ਆਮ ਆਦਮੀ ਪਾਰਟੀ ਵੱਲੋਂ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਤਿੰਨ ਸੀਟਾਂ ਜਿੱਤਣ ਦੀ ਖੁਸ਼ੀ ਦੇ ਵਿੱਚ ਨਕੋਦਰ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਲੱਡੂ ਵੰਡੇ ਜਾ ਰਹੇ ਨੇ। ਨਕੋਦਰ ਦੇ ਫੁਆਰਾ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਅੰਬੇਡਕਰ ਚੌਂਕ ਤੋਂ ਸ਼ੁਰੂ ਹੋ ਕੇ ਐਮਸੀ ਚੌਂਕ ਤੱਕ ਪਹੁੰਚੇ ਨੇ, ਲੱਡੂ ਵੰਡੇ ਜਾ ਰਹੇ ਨੇ। ਗੱਲਬਾਤ ਕਰਾਂਗੇ ਪ੍ਰਦੀਪ ਸ਼ੇਰਪੁਰ ਜੀ। ਹਾਂਜੀ ਸਰ।
ਹਾਂਜੀ, ਅੱਜ ਬੜਾ ਖੁਸ਼ੀ ਦਾ ਦਿਨ ਸੀ ਵੀ ਕੱਲ੍ਹ ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਬਾਈ ਇਲੈਕਸ਼ਨਾਂ ਹੋਈਆਂ, ਉਹਨਾਂ ਚਾਰਾਂ ਦੇ ਵਿੱਚੋਂ ਤਿੰਨ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਬੜੀ ਵਧੀਆ ਲੀਡ ਦੇ ਨਾਲ ਆਪਣੀ ਜਿੱਤ ਪ੍ਰਾਪਤ ਕੀਤੀ ਆ। ਸੋ ਉਸੇ ਖੁਸ਼ੀ ਦੇ ਵਿੱਚ ਅੱਜ ਬੀਬੀ ਇੰਦਰਜੀਤ ਕੌਰ ਮਾਨ, ਹਲਕਾ ਵਿਧਾਇਕ ਨਕੋਦਰ ਦੀ ਅਗਵਾਈ ਵਿੱਚ ਨਕੋਦਰ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ। ਸੋ ਬੜਾ ਖੁਸ਼ੀ ਦਾ ਮੌਕਾ ਵਾ, ਸਾਰੇ ਵੀਰ ਬਹੁਤ ਖੁਸ਼ ਨੇ।
ਬਹੁਤ ਬਹੁਤ ਸ਼ੁਕਰੀਆ। ਹਾਂਜੀ ਸਰ, ਅੱਗੇ ਆ ਜਾਓ।
ਭਾਜੀ, ਪੰਜਾਬ ਦੇ ਵਿੱਚ ਦੁਬਾਰਾ ਜਿਹੜੀ ਬਾਈ ਇਲੈਕਸ਼ਨਾਂ ਹੋਈਆਂ, ਸਾਡੀ ਪਾਰਟੀ ਨੇ ਤਿੰਨ ਨਹੀਂ ਚਾਰੇ ਹੀ ਜਿੱਤੀਆਂ ਵਾ। ਚਲੋ, ਥੋੜ੍ਹੇ ਜਿਹੇ ਮਾਰਜਨ ਦਾ ਫਰਕ ਰਹਿ ਗਿਆ, ਉਹ ਵੀ ਕੁਛ ਸਾਡੇ ਗਲਤ ਫੈਸਲੇ ਕਰਕੇ ਜਾਂ ਕਿੱਦਾਂ ਵੀ ਕਹਿ ਲਓ, ਪਰ ਜਿੱਤੀਆਂ ਅਸੀਂ ਚਾਰੇ ਹੀ ਆ ਜੀ। ਜਿੱਤੀਆਂ ਚਾਰੇ ਹੀ ਆ ਤੇ ਗਾਂਹ ਵੀ ਅਸੀਂ ਹੁਣ 94 ਆ ਤੇ 117 ਹੀ ਕਰਨੇ ਆ ਜੀ ਅਗਲੇ 27 ਦੇ ਵਿੱਚ। ਇਸ ਚੀਜ਼ ਦਾ ਟੀਚਾ ਲੈ ਕੇ ਚੱਲਦੇ ਆ ਤੇ ਗਾਂਹ ਵੀ ਚੰਗੇ ਤੋਂ ਚੰਗੇ ਕੰਮ ਸਾਡੀ ਪਾਰਟੀ ਕਰੂਗੀ, ਨਕੋਦਰ ਵਿੱਚ ਵੀ ਤੇ ਪੂਰੇ ਪੰਜਾਬ 'ਚ ਵੀ। ਇਨਕਲਾਬ ਜਿੰਦਾਬਾਦ।
ਬਹੁਤ ਬਹੁਤ ਸ਼ੁਕਰੀਆ ਜੀ। ਲੱਡੂ ਵੰਡੇ ਜਾ ਰਹੇ ਨੇ। ਮਨੀ ਮਹਿੰਦਰੂ ਜੀ ਸਰ ਨਾਲ ਨੇ ਸਾਡੇ, ਗੱਲਬਾਤ ਇਹਨਾਂ ਨਾਲ ਵੀ ਕਰਾਂਗੇ ਜੀ।
ਅੱਜ ਬਹੁਤ ਖੁਸ਼ੀਆਂ ਭਰਾ ਮੌਕਾ ਆਇਆ ਜੀ, ਸਾਰੇ ਨਕੋਦਰ ਤੇ ਵੀ ਸਾਰੇ ਪੰਜਾਬ 'ਚ ਖੁਸ਼ੀਆਂ ਮਨਾਈਆਂ ਜਾ ਰਹੀਆਂ, ਜਿੱਥੇ ਆਮ ਆਦਮੀ ਪਾਰਟੀ ਦੀਆਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੇ ਝੋਲੀ 'ਚ ਆਈਆਂ। ਅਸੀਂ ਬੀਬੀ ਇੰਦਰਜੀਤ ਕੌਰ ਮਾਨ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿੰਦਾ ਸ਼ਹਿਰ 'ਚ ਦਿਨ ਪਰ ਦਿਨ ਬਹੁਤ ਵਧੀਆ ਡਿਵੈਲਪਮੈਂਟ ਹੋ ਰਹੀ ਆ। ਆਉਣ ਵਾਲੇ 27 'ਚ ਅਸੀਂ ਇਹ ਤੋਂ ਵੀ ਜ਼ਿਆਦਾ ਮਿਹਨਤ ਕਰਕੇ ਸ਼ਹਿਰ ਵਾਸੀਆਂ ਤੋਂ ਉਮੀਦ ਕਰਦੇ ਕਿ ਤੁਸੀਂ ਵੀ ਸਾਡਾ ਸਾਥ ਨਾਲ ਦਿਓ ਔਰ ਅਸੀਂ ਗਾਂਹ ਤੋਂ 117 ਦੀਆਂ 17 ਹੀ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਨਕੋਦਰ ਤੋਂ ਐਮਸੀ ਚੌਕ ਤੋਂ ਦਿਖਾ ਰਹੇ ਸੀ, ਜਿੱਥੇ ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਜਿੱਤ ਕੇ ਇੱਕ ਵਾਰ ਫਿਰ ਇਤਿਹਾਸ ਕਾਇਮ ਕੀਤਾ ਔਰ ਇਸ ਦੀ ਖੁਸ਼ੀ ਦੇ ਵਿੱਚ ਨਕੋਦਰ ਸ਼ਹਿਰ ਦੇ ਵਿੱਚ ਲੱਡੂ ਵੰਡੇ ਗਏ ਆ। ਤਸਵੀਰਾਂ ਤੁਹਾਨੂੰ ਸਾਰੀਆਂ ਏਕਤਾ ਲਹਿਰ ਤੇ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।